ਸਤਿ ਸ਼੍ਰੀ ਅਕਾਲ ਦੋਸਤੋ, ਬਾਹਰਲੇ ਦਰਵਾਜ਼ੇ ਨੂੰ ਵੇਖ ਕੇ ਹੀ ਅੰਦਾਜ਼ਾ ਲੱਗ ਗਿਆ ਹੋਣਾ ਕਿ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਮੈਂ ਹਵੇਲੀ ਦਿਖਾਉਣ ਜਾ ਰਿਹਾ, ਉਹ ਹਵੇਲੀ ਕਿੰਨੀ ਕੁ ਖੂਬਸੂਰਤ ਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੀ ਮੰਡੀ ਰੋੜਾਂ ਵਾਲੀ ਦੇ ਵਿੱਚ ਸਰਪੰਚ ਸਾਹਿਬ ਸਿੰਘ ਸੰਧੂ ਦੇ ਘਰੇ। ਦੋਸਤੋ, ਇਸ ਪਰਿਵਾਰ ਦੀ ਅੱਜ ਤੁਹਾਨੂੰ ਹਵੇਲੀ ਦਿਖਾਵਾਂਗਾ ਤੇ ਦੱਸਾਂਗੇ ਇਹ ਹਵੇਲੀ ਬਣਨ ਦੇ ਪਿੱਛੇ ਅਸਲ ਕਹਾਣੀ ਕੀ ਸੀ। ਦੋਸਤੋ, ਸਰਦਾਰ ਇੰਦਰ ਸਿੰਘ ਜੀ ਸੰਧੂ 1947 ਦੀ ਵੰਡ ਤੋਂ ਪਹਿਲਾਂ ਪਿੰਡ ਭੰਬਾ ਦੇ ਵਿੱਚ ਵਸਦੇ ਸੀ ਤੇ ਦੋਸਤੋ, ਪਿੰਡ ਭੰਬਾ ਦੇ ਵਿੱਚ ਇਹਨਾਂ ਪਰਿਵਾਰਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਹਵੇਲੀਆਂ ਸੀ ਤੇ ਇਹ ਸਾਰੇ ਪਰਿਵਾਰ ਉੱਥੇ ਹਵੇਲੀਆਂ ਦੇ ਵਿੱਚ ਹੀ ਵਸਦੇ ਸੀ। 1947 ਦੀ ਵੰਡ ਤੋਂ ਬਾਅਦ ਜਦੋਂ ਪਰਿਵਾਰ ਇੱਧਰ ਆਏ ਤਾਂ ਦੋਸਤੋ, ਸਰਦਾਰ ਇੰਦਰ ਸਿੰਘ ਦੇ ਸੁਪੁੱਤਰ ਸਰਦਾਰ ਬਲਵੀਰ ਸਿੰਘ ਸੰਧੂ ਸਾਹਿਬ, ਉਹਨਾਂ ਦਾ ਵੀ ਇੱਕ ਸੁਪਨਾ ਸੀ ਕਿ ਜਿਸ ਤਰ੍ਹਾਂ ਦੀਆਂ ਹਵੇਲੀਆਂ ਦੇ ਵਿੱਚ ਉਹਨਾਂ ਦੇ ਜਿਹੜੇ ਪੁਰਖੇ ਵਸਦੇ ਸੀ, ਉਸੇ ਤਰ੍ਹਾਂ ਦੀ ਹਵੇਲੀ ਇੱਥੇ ਬਣਾਈ ਜਾਵੇ। ਤਾਂ ਉਸ ਸੁਪਨੇ ਨੂੰ ਸੱਚ ਕੀਤਾ ਸਰਦਾਰ ਬਲਵੀਰ ਸਿੰਘ ਸੰਧੂ ਸਾਹਿਬ ਦੇ ਪੁੱਤਰਾਂ ਨੇ, ਸਰਦਾਰ ਗੁਰਜਿੰਦਰ ਸਿੰਘ ਭਾਊ ਸੰਧੂ ਤੇ ਸਰਪੰਚ ਸਾਹਿਬ ਸਿੰਘ ਸੰਧੂ। ਇਹਨਾਂ ਦੋਨਾਂ ਭਰਾਵਾਂ ਦੀ ਇਹ ਹਵੇਲੀ ਆ, ਜਿਸ ਹਵੇਲੀ ਦੇ ਵਿੱਚ ਦੋਸਤੋ ਅੱਜ ਤੁਹਾਨੂੰ ਲੈ ਕੇ ਆਇਆ। ਮੰਡੀ ਰੋੜਾਂ ਵਾਲੀ ਦੇ ਵਿੱਚ ਬਿਲਕੁਲ ਬਾਹਰਲੇ ਪਾਸੇ ਇਹ ਬੜੀ ਖੂਬਸੂਰਤ ਪੁਰਾਣੀ ਲੁੱਕ ਦੀ ਹਵੇਲੀ ਬਣੀ ਹੋਈ ਆ। ਸਾਰੀ ਹਵੇਲੀ ਦਾ ਆਪਾਂ ਤੁਹਾਨੂੰ ਟੂਰ ਵੀ ਕਰਾਵਾਂਗੇ, ਦਿਖਾਵਾਂਗੇ। ਇਹ ਦੋਸਤੋ ਆਏ ਗਏ ਦੋਸਤ ਮਿੱਤਰਾਂ ਦੇ ਬੈਠਣ ਦੇ ਵਾਸਤੇ ਬਹੁਤ ਵਧੀਆ ਜਿਹੜਾ ਇੱਥੇ ਪ੍ਰਬੰਧ ਕੀਤਾ ਗਿਆ। ਉਸ ਤੋਂ ਬਾਅਦ ਇਹ ਸਾਹਮਣੇ ਦੋਸਤੋ ਜਿਹੜੀ ਹਵੇਲੀ ਨਜ਼ਰ ਆ ਰਹੀ ਆ ਤੇ ਹਵੇਲੀ ਦੇ ਅੱਗੇ ਬਣਿਆ ਹੋਇਆ ਬੜਾ ਖੂਬਸੂਰਤ ਜਿਹਾ ਪਾਰਕ ਆ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਸਾਰੀ ਹਵੇਲੀ ਦੇ ਰਕਬੇ ਦੀ ਗੱਲ ਕਰੀਏ ਤਾਂ ਤਕਰੀਬਨ ਇਹ 2 ਕੁ ਕਿੱਲਿਆਂ ਦੇ ਵਿੱਚ ਸਾਰੀ ਹਵੇਲੀ ਬਣੀ ਹੋਈ ਆ। ਕੁਛ ਰਿਹਾਇਸ਼ੀ ਏਰੀਆ, ਕੁਛ ਪਾਰਕ ਵਗੈਰਾ ਦਾ ਏਰੀਆ, ਤਾਂ ਸਾਰੇ ਏਰੀਏ ਨੂੰ ਮਿਲਾ ਕੇ ਇਹ 2 ਕੁ ਕਿੱਲਿਆਂ ਦੇ ਵਿੱਚ ਹਵੇਲੀ ਬਣੀ ਆ। ਇਹ ਦੋਸਤੋ ਵੱਖੋ ਵੱਖ ਸਾਈਡ ਦਾ ਡਿਜ਼ਾਈਨ ਇਸ ਦੀ। ਇਹ ਜਿਹੜੀ ਕੰਧ ਆ ਸਾਹਮਣੇ ਨਜ਼ਰ ਆ ਰਹੀ, ਇਹ ਬਾਂਸ ਦੀ ਬਣੀ ਹੋਈ ਆ। ਬਹੁਤ ਖੂਬਸੂਰਤ ਇਸ ਨੂੰ ਵੀ ਡਿਜ਼ਾਈਨ ਦਿੱਤਾ ਗਿਆ ਹੈ। ਦੋਸਤੋ, ਹਰ ਇੱਕ ਜਿਹੜੀ ਛੋਟੀ ਛੋਟੀ ਚੀਜ਼ ਆ, ਉਸ ਨੂੰ ਬੜੇ ਸੋਹਣੇ ਤੇ ਬੜੇ ਵੱਖਰੇ ਤਰੀਕੇ ਦੇ ਨਾਲ ਬਣਾਇਆ ਗਿਆ ਹੈ। ਇਹ ਸਾਹਮਣੇ ਜਿਹੜਾ ਮੇਨ ਘਰ ਦਾ ਵਿਹੜਾ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹ ਸਾਹਮਣੇ ਵੀ ਗੈਸਟ ਰੂਮ ਵਗੈਰਾ ਬਣੇ ਹੋਏ ਆ ਤੇ ਇਹ ਦੂਸਰੇ ਪਾਸੇ ਬਿਲਕੁਲ ਹਵੇਲੀ ਦਾ ਜਿਹੜਾ ਫਰੰਟ ਆ ਦੋਸਤੋ, ਉਹ ਤੁਹਾਨੂੰ ਦਿਖਾ ਰਹੇ ਆ। ਕਿੰਨਾ ਖੂਬਸੂਰਤ ਆ। ਇਸ ਦੇ ਉੱਪਰ ਇਹ ਜਿਹੜੇ ਛੋਟੀ ਛੋਟੀ ਜਾਲੀ ਪਾਵੇ ਲੱਗੇ ਹੋਏ ਆ, ਵੱਖੋ ਵੱਖ ਤਰੀਕੇ ਦੇ ਨਾਲ ਜਿਹੜੀ ਮਿਸਤਰੀਆਂ ਦੇ ਵੱਲੋਂ ਆ ਉਹ ਇਸ ਹਵੇਲੀ ਨੂੰ ਡਿਜ਼ਾਈਨਿੰਗ ਦਿੱਤੀ ਗਈ ਆ। ਰਾਜਸਥਾਨ ਦੇ ਮਿਸਤਰੀਆਂ ਵੱਲੋਂ ਇਹ ਹਵੇਲੀ ਤਿਆਰ ਕੀਤੀ ਗਈ ਆ। ਇਹ ਸਾਹਮਣੇ ਜਿਹੜਾ ਗੇਟ ਦੇ ਉੱਪਰ ਕਲਾਕਾਰੀ ਹੋਈ ਹੈ, ਇਹ ਸਾਰੀ ਹੱਥ ਦੇ ਨਾਲ ਤਿਆਰ ਕੀਤਾ ਗਿਆ ਹੈ, ਕੋਈ ਮਸ਼ੀਨੀ ਵਰਕ ਨਹੀਂ ਆ। ਇਹ ਦੋਸਤੋ ਇਸ ਹਵੇਲੀ ਦਾ ਡਰਾਇੰਗ ਰੂਮ ਆ। ਇਸ ਦਾ ਜਿਹੜਾ ਫਰਨੀਚਰ ਵਗੈਰਾ ਜਾਂ ਇਸ ਨੂੰ ਪੁਰਾਣੀਆਂ ਜਿਹੜੀਆਂ ਵਿਰਾਸਤੀ ਚੀਜ਼ਾਂ ਨੇ, ਉਹਨਾਂ ਦੇ ਨਾਲ ਬੜੇ ਖੂਬਸੂਰਤ ਤਰੀਕੇ ਦੇ ਨਾਲ ਅੰਦਰੋਂ ਸਜਾਇਆ ਗਿਆ। ਇਸ ਦੇ ਵਿੱਚ ਜਿਹੜੀਆਂ ਪੇਂਟਿੰਗ ਲੱਗੀਆਂ ਹੋਈਆਂ ਨੇ, ਉਹ ਵੀ ਦੋਸਤੋ ਮਨ ਨੂੰ ਮੋਹ ਲੈਣ ਵਾਲੀਆਂ ਨੇ। ਬਹੁਤ ਸ਼ਾਨਦਾਰ ਸਿਨਰੀਆਂ ਦੇ ਨਾਲ ਇਸ ਡਰਾਇੰਗ ਰੂਮ ਨੂੰ ਅੰਦਰੋਂ ਸਜਾਇਆ ਗਿਆ ਹੈ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਇਹ ਜਿਹੜਾ ਸਾਹਮਣੇ ਦਿਖਾਈ ਦੇ ਰਿਹਾ ਉਹ ਮੇਨ ਗੇਟ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਹਮਣੇ ਦਿਖਾ ਰਹੇ ਹਾਂ। ਇਹ ਉੱਪਰਲੇ ਪਾਸੇ ਤੋਂ ਜਿਹੜਾ ਪੂਰੀ ਹਵੇਲੀ ਦਾ ਵਿਊ ਆ, ਉਹ ਤੁਹਾਨੂੰ ਦਿਖਾ ਰਹੇ ਹਾਂ। ਦੋਸਤੋ, ਇਸ ਹਵੇਲੀ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਚੀਜ਼ ਤੇ ਵਧੀਆ ਲੱਗੀ ਕਿ ਇਹ ਹਵੇਲੀ ਦੇ ਵਿੱਚ ਜਿਹੜੇ ਪੌਦੇ ਬਹੁਤ ਲੱਗੇ ਹੋਏ ਆ, ਗਰੀਨਰੀ ਬਹੁਤ ਜ਼ਿਆਦਾ ਵੇਖਣ ਨੂੰ ਮਿਲਦੀ ਆ ਤੇ ਇੱਥੇ ਜ਼ਿਆਦਾ ਪੌਦੇ ਹੋਣ ਦੇ ਕਰਕੇ ਬਹੁਤ ਸਾਰੇ ਜਿਹੜੇ ਪੰਛੀ ਆ, ਉਹਨਾਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਨੇ। ਬੜਾ ਸਕੂਨ ਮਿਲਦਾ ਹੈ ਇਸ ਹਵੇਲੀ, ਇਸ ਘਰ ਦੇ ਵਿੱਚ ਬੈਠ ਕੇ। ਤਾਂ ਦੋਸਤੋ, ਇਹ ਹਵੇਲੀ ਦਾ ਤੁਹਾਨੂੰ ਜਿਹੜਾ ਅੰਦਰਲੇ ਪਾਸੇ ਤੋਂ ਟੂਰ ਕਰਾਇਆ ਤੇ ਇਹ ਬਿਲਕੁਲ ਸਾਹਮਣੇ ਵਾਲਾ ਪਾਸਾ, ਜਿਸ ਤਰ੍ਹਾਂ ਇਹ ਇਸ ਦੇ ਬਿਲਕੁਲ ਬੈਕ ਸਾਈਡ ਤੇ ਆ, ਸਾਰੀਆਂ ਚੀਜ਼ਾਂ ਨੂੰ ਜਿਹੜੀ ਵਿਰਾਸਤੀ ਲੁੱਕ ਆ ਉਹ ਦਿੱਤੀ ਗਈ ਆ ਇਸ ਹਵੇਲੀ ਦੇ ਵਿੱਚ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।